ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ JSD Punjab media ਵੱਲੋਂ। ਤਾਂ ਅੱਜ ਅਸੀਂ ਜਾਣਦੇ ਹਾਂ, ਜਿਵੇਂ ਕਿ ਚਰਚਾ ਚੱਲ ਰਹੀ ਹੈ ਅੱਜ ਕੱਲ੍ਹ ਤੇਲ ਦੇ ਬਾਰੇ, ਤਾਂ ਅਸੀਂ ਦੇਖਦੇ ਹਾਂ ਕਿ ਇਹ ਤੇਲ ਵਿੱਚ ਇਹੋ ਜਿਹਾ ਕੀ ਹੈ ਜਿਹੜੀ ਇੰਨੀ ਕੁ ਚਰਚਾ ਹੋ ਰਹੀ ਹੈ। ਤਾਂ ਅੱਜ ਆਪਾਂ ਜਾਣਦੇ ਹਾਂ ਨੀਤੂ ਮੈਡਮ ਕੋਲੇ। ਤਾਂ ਅੱਜ ਆਪਾਂ ਪਹੁੰਚ ਰਹੇ ਹਾਂ ਨੀਤੂ ਮੈਮ ਕੋਲੇ। ਤਾਂ ਚਲੋ ਆਓ ਗੱਲ ਕਰਦੇ ਹਾਂ ਨੀਤੂ ਮੈਮ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੋ ਤੁਹਾਡੇ ਤੇਲ ਬਾਰੇ ਚਰਚਾ ਹੋ ਰਹੀ ਹੈ, ਤਾਂ ਇਹਦੇ ਵਿੱਚ ਇਹੋ ਜਿਹਾ ਹੈ ਕੀ ਹੈ ਜੀ ਜਿਹੜੀ ਇੰਨੀ ਚਰਚਾ ਤੁਸੀਂ ਨੈੱਟ ਤੇ ਚੜਾਈ ਹੋਈ ਹੈ?
ਫਿਲਹਾਲ ਤਾਂ ਜਿਹੜਾ ਮੇਰਾ ਆਇਲ ਹੈ ਨਾ ਮੈਡਮ, ਇਹ ਹੈਗਾ ਸਿਰਜਣਹਾਰ ਕੰਪਨੀ ਦੇ ਨਾਲ।
ਠੀਕ ਹੈ।
ਠੀਕ ਹੈ ਜੀ, ਇਹਦਾ ਨੇਮ ਹੈ ਫੁੱਲ 21 ਹਰਬਸ ਹੇਅਰ ਆਇਲ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਤਾਂ ਇਹਦੇ ਬੈਨੀਫਿਟ ਵੀ ਹੋਣਗੇ ਫਿਰ ਕੁਛ?
ਬਿਲਕੁਲ ਜੀ, ਇਹਦੇ ਬੈਨੀਫਿਟਸ ਹੈਗੇ ਆ। ਫਿਲਹਾਲ ਤਾਂ ਇਹਦੇ ਵਿੱਚ ਤੁਸੀਂ ਦੇਖ ਰਹੇ ਕੁਝ ਜੜ੍ਹਾਂ ਹੈਗੀਆਂ ਨੇ, ਇਹ ਜੜੀ ਬੂਟੀਆਂ।
ਹਾਂਜੀ, ਇਹ ਜੜ੍ਹਾਂ ਮਤਲਬ ਕਾਹਦੀਆਂ ਬਣਾਈਆਂ ਗਈਆਂ ਨੇ?
ਬ੍ਰਹਮੀ ਹੁੰਦੀ ਇੱਕ ਜੜ ਹੁੰਦੀ ਹੈ ਜਿਹੜੀ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਆਪਾਂ ਨੂੰ ਮਤਲਬ ਫਾਇਦਾ ਹੁੰਦਾ ਗਾ, ਹੈ ਨਾ। ਮਤਲਬ ਆਪਣੇ ਵਾਲਾਂ ਵਿੱਚ ਜਿਵੇਂ ਦੋ ਮੂੰਹੇ ਵਾਲ ਹੋ ਜਾਂਦੇ ਆ, ਡੈਂਡਰਫ ਦੀ ਪ੍ਰੋਬਲਮ ਹੈ ਜਾਂ ਆਪਣਾ ਕੀ ਕਹਿੰਦੇ ਵਾਲਾਂ ਦੀ ਲੈਂਥ ਨਹੀਂ ਵੱਧਦੀ, ਉਹਦੇ ਵਿੱਚ ਇਹ ਕਾਫੀ।
ਅੱਛਾ, ਤਾਂ ਮੈਡਮ ਫਿਰ ਖੁਦ ਤੁਸੀਂ ਆਪਣੇ ਆਪ ਯੂਜ਼ ਕੀਤਾ ਇਹ ਤੇਲ?
ਬਿਲਕੁਲ ਜੀ, ਮੇਰੇ ਵਾਲਾਂ ਦੀ ਲੈਂਥ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਗਰੋਥ ਚੱਲ ਰਹੀ ਇਹਨਾਂ ਦੀ।
ਅੱਛਾ, ਠੀਕ ਹੈ ਜੀ। ਅੱਛਾ, ਮਾਰਕੀਟਿੰਗ 'ਚ ਇਹਦੀ ਕਿੰਨੀ ਕੁ ਮਤਲਬ ਪ੍ਰਾਈਸ ਵਗੈਰਾ?
ਇਹਦਾ ਪ੍ਰਾਈਸ ਹੈ ਮੈਨੂਫੈਕਚਰਿੰਗ ਦੇ ਤੇ ਬਾਕੀ ਸਾਰਾ ਮਿਲਾ ਕੇ 250 ਰੁਪੀਸ।
ਠੀਕ ਹੈ। ਅੱਛਾ, ਤੁਸੀਂ ਕੀ ਗਾਰੰਟੀ ਦੇ ਸਕਦੇ ਵੀ ਬਾਅਦ 'ਚ ਇਹਦੇ ਬੈਨੀਫਿਟ ਤਾਂ ਹੈਗੇ ਨੇ, ਬਾਅਦ 'ਚ ਇਹਦਾ ਕੋਈ ਮਤਲਬ?
ਫਸਟਲੀ ਤਾਂ ਪਹਿਲਾਂ ਮੈਂ ਆਪ ਯੂਜ਼ ਕੀਤਾ ਹੈ, ਠੀਕ ਹੈ, ਜਿਹਦੀ 99% ਗਾਰੰਟੀ ਮੈਂ ਲੈ ਸਕਦੀ ਹਾਂ।
ਠੀਕ ਹੈ, ਬਸ ਠੀਕ ਹੈ ਜੀ। ਹੁਣ ਅਸੀਂ ਅੱਜ ਜੋ ਵੀ ਇਸ ਤੇਲ ਬਾਰੇ ਸੁਣਿਆ ਹੈ, ਠੀਕ ਹੈ, ਇਹਦੇ ਬੈਨੀਫਿਟ ਨੇ ਜੋ, ਠੀਕ ਹੈ, ਅੱਜ ਪਤਾ ਲੱਗਿਆ ਸਾਨੂੰ, ਤਾਂ ਮੈਨੂੰ ਚਾਹੀਦਾ ਕਿ ਮੈਨੂੰ ਵੀ ਵਰਤਣਾ ਚਾਹੀਦਾ ਕਿਉਂਕਿ ਮੇਰੇ ਵਾਲ ਵੀ ਛੋਟੇ ਨੇ। ਤਾਂ ਕਿਹਾ ਇਹਨਾਂ ਨੂੰ ਅੱਜ ਉਹ ਕਰਦੇ ਹਾਂ ਹੋਰ ਭੈਣਾਂ ਨਾਲ ਗੱਲ ਜੋ ਅੱਜ ਇੱਥੇ ਤੇਲ ਵਾਲਾਂ ਦੇ।
ਬਹੁਤ ਵਧੀਆ ਹੈ ਜੀ ਮੈਮ, ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀਗੀ ਵੀ ਮੇਰੇ ਵਾਲ ਕਦੇ ਵਧਣਗੇ, ਅਤੇ ਪਹਿਲਾਂ ਨਾਲੋਂ ਇੰਨਾ ਵਧੀਆ ਅੱਛਾ ਰਿਸਪੋਂਸ ਮਿਲਿਆ ਮੈਨੂੰ ਕਿ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਵੀ ਮੇਰੇ ਵਾਲ ਵੀ ਵਧੀਆ ਸ਼ਾਈਨਿੰਗ ਵਿੱਚ ਵੀ ਹੈ, ਡੈਂਡਰਫ ਵੀ ਮੈਮ ਕੋਈ ਨਹੀਂ ਹੈ, ਅਤੇ ਮੈਨੂੰ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਮੈਮ ਕਿ ਮੈਂ ਬਹੁਤ ਵਧੀਆ ਤੇਲ ਯੂਜ਼ ਕੀਤਾ।
ਠੀਕ ਹੈ।
ਅਤੇ ਮੈਂ ਦੂਜੀਆਂ ਭੈਣਾਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਜੀ ਵੀ ਤੁਸੀਂ ਵੀ ਇਹੀ ਤੇਲ ਯੂਜ਼ ਕਰੋ ਅਤੇ ਤੁਹਾਨੂੰ ਵੀ ਅੱਛੇ ਰਿਜ਼ਲਟ ਮਿਲਣਗੇ। ਕੋਈ ਡੈਂਡਰਫ ਨਹੀਂ, ਕੋਈ ਵੀ ਕਿਸੇ ਤਰ੍ਹਾਂ ਦੇ ਦੋ ਮੂੰਹੇ ਵਾਲ ਨਹੀਂ ਹੁੰਦੇ ਹੈ, ਸਿਲਕੀ ਰਹਿੰਦੇ ਵਾਲ ਅਤੇ ਬਹੁਤ ਅੱਛਾ ਰਿਜ਼ਲਟ ਹੈ ਜੀ।
ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, thank you. ਹਾਂਜੀ, ਅੱਗੇ ਗੱਲ ਕਰਦੇ ਹਾਂ ਰਮਨਦੀਪ ਕੌਰ ਨਾਲ ਜੋ ਆ ਚੁੱਕੇ ਨੇ ਕੋਟ ਫੱਤਾ ਤੋਂ।
ਮੇਰਾ ਨਾਮ ਰਮਨ ਹੈ। ਮੈਨੂੰ ਇਹ ਤੇਲ ਵਰਤੀ ਨੂੰ 1 ਮੰਥ ਕੰਪਲੀਟ ਹੋ ਗਿਆ ਹੈ। ਮੈਨੂੰ ਬਹੁਤ ਵਧੀਆ ਲੱਗਿਆ। ਵਾਲ ਮੇਰੇ ਪਹਿਲਾਂ ਬਹੁਤ ਬਹੁਤ ਥੋੜ੍ਹੇ ਹੁੰਦੇ ਸੀ ਵਾਲ। ਮੈਨੂੰ ਜਦੋਂ ਹੀ ਮੈਂ ਤੇਲ ਯੂਜ਼ ਕਰਨ ਲੱਗੀ, ਮੇਰੇ ਵਾਲਾਂ ਦੀ ਲੈਂਥ ਬਹੁਤ ਵਧ ਗਈ ਹੈ। ਮੇਰੇ ਵਾਲ ਦੋ ਮੂੰਹੇ ਸੀ ਪਹਿਲਾਂ, ਜੋ ਕਿ ਹੁਣ ਬਿਲਕੁਲ ਸਹੀ ਹੋ ਗਏ ਨੇ। ਮੈਂ ਇਹੀ ਗਾਈਡ ਕਰਦੀ ਹਾਂ ਕੁੜੀਆਂ ਨੂੰ ਵੀ ਵੱਧ ਤੋਂ ਵੱਧ ਇਹ ਤੇਲ ਯੂਜ਼ ਕਰਨ, ਜਿਨ੍ਹਾਂ ਨਾਲ ਤੁਹਾਡੀ ਵਾਲਾਂ ਦੀ ਲੈਂਥ ਵੀ ਜ਼ਿਆਦਾ ਹੋਏਗੀ ਅਤੇ ਤੁਹਾਡੇ ਵਾਲ ਵੀ ਵਧੀਆ ਰਹਿਣਗੇ। Thank you.
ਠੀਕ ਹੈ ਜੀ, thank you so much. ਹਾਂਜੀ, ਅੱਗੇ ਗੱਲ ਕਰਦੇ ਹਾਂ ਦੂਜੇ ਨਾਲ। ਹਾਂਜੀ, ਤੁਹਾਡਾ ਨਾਮ?
ਮਮਤਾ।
ਕਿੱਥੋਂ ਆਏ ਮੈਮ ਤੁਸੀਂ?
ਮੈਂ ਮੈਮ ਆਈ ਭੁੱਚੋ ਮੰਡੀ ਤੋਂ।
ਠੀਕ ਹੈ ਜੀ। ਅੱਛਾ, ਤੁਹਾਨੂੰ ਕਿਵੇਂ ਲੱਗਿਆ ਇਹ ਤੇਲ?
ਮੈਨੂੰ ਵਧੀਆ ਲੱਗਿਆ ਜੀ ਕਿ ਮੈਂ ਇਹਨਾਂ ਨਾਲ ਫਸਟ ਟਾਈਮ ਆਈ ਹਾਂ। ਇਹ ਮੇਰੇ ਫਰੈਂਡ ਆ, ਇਹਨਾਂ ਦੇ ਕਾਫੀ ਅੱਛੀ ਵਧੀਆ ਰਿਜ਼ਲਟ ਦਿੱਤਾ ਹੈ ਵੀ ਸ਼ਾਈਨਿੰਗ ਆ ਵਾਲ 'ਚ, ਇਹਨਾਂ ਦੇ ਵਾਲ ਦੀ ਲੌਂਗ ਹੈਲਥ ਵਗੈਰਾ ਵਧੀਆ ਹੈ, ਅਤੇ ਤਾਂ ਕਰਕੇ ਅੱਜ ਮੈਂ ਫਸਟ ਟਾਈਮ ਲੈਣ ਆਈ ਇਹਨਾਂ ਨੂੰ।
ਅੱਛਾ, thank you so much. ਹਾਂਜੀ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ, ਠੀਕ ਹੈ। ਇਹਨਾਂ ਦੇ ਬਹੁਤ ਵਧੀਆ ਬੈਨੀਫਿਟ ਨੇ ਜੋ ਇਹਨਾਂ ਨੇ ਦੱਸੇ ਆ, ਠੀਕ ਹੈ। ਹਾਂਜੀ, ਇਹਨਾਂ ਤੋਂ ਆਪਾਂ ਜਾਣਕਾਰੀ ਜੋ ਵੀ ਲੈਤੇ ਤਾਂ ਬਹੁਤ ਚੰਗਾ ਲੱਗਿਆ, ਠੀਕ ਹੈ। ਹੁਣ ਆਓ ਮੈਡਮ ਨੂੰ ਪੁੱਛਦੇ ਹਾਂ ਕਿ ਇਹਨਾਂ ਦੇ ਸ਼ਾਪ ਦਾ ਐਡਰੈਸ ਕੀ ਹੈ।
ਮੇਰੀ ਸ਼ੋਪ ਦਾ ਐਡਰੈਸ ਜਿਹੜਾ ਹੈ ਬੜਾ ਹੀ ਈਜ਼ੀ ਹੈ। ਇਹ ਆਪਣਾ ਬਠਿੰਡਾ ਦਾ ਬੱਸ ਸਟੈਂਡ ਹੈ ਅਤੇ ਬੱਸ ਸਟੈਂਡ ਦੀ ਬੈਕ ਸਾਈਡ ਛੋਟਾ ਗੇਟ, ਗਲੀ ਨੰਬਰ 2, ਲਵਲੀ ਸਵੀਟ ਸ਼ੋਪ ਦੀ ਸਿੱਧੀ ਸਟਰੀਟ ਆ ਜਿਓ, ਹੋਟਲ ਮਧੂਬਨ ਦੇ ਨਾਲ। ਨਾਲੇ ਨੀਚੇ ਸਾਡੇ ਨੰਬਰ ਦਿੱਤੇ ਹੋਣਗੇ, ਪਲੀਜ਼ ਉਹਨਾਂ 'ਤੇ ਵੀ ਸਾਨੂੰ ਕਾਲ ਕਰਕੇ ਈਜ਼ੀਲੀ ਆਪਣਾ ਆਇਲ ਤੁਸੀਂ ਪ੍ਰਾਪਤ ਕਰ ਸਕਦੇ ਹੋ।
ਠੀਕ ਹੈ, thank you ma'am, thank you so much. ਤਾਂ ਹੁਣ ਤੁਹਾਡੇ ਲਈ ਬਹੁਤ ਈਜ਼ੀ ਹੋ ਗਿਆ, ਠੀਕ ਹੈ। ਮੈਮ ਨੇ ਬਹੁਤ ਹੀ ਪ੍ਰੋਪਰ ਐਡਰੈਸ ਵੀ ਦਿੱਤਾ ਹੈ, ਠੀਕ ਹੈ, ਨੰਬਰ ਵੀ ਨੀਚੇ ਡਾਲ ਦਿੱਤਾ ਹੈ। ਤਾਂ ਹੁਣ ਪਲੀਜ਼ ਸਾਡੇ ਚੈਨਲ ਨਾਲ ਜੁੜੇ ਰਹੋ, ਠੀਕ ਹੈ। ਇਹਨੂੰ like, subscribe and comment and share ਕਰਿਓ। ਤਾਂ ਸਤਿ ਸ਼੍ਰੀ ਅਕਾਲ ਜੀ, ਅਗਲੇ ਸ਼ੋਅ 'ਚ ਮਿਲਾਂਗੇ। ਤਾਂ ਹੁਣ ਮੈਂ ਵੀ ਉਹ ਤੇਲ ਦਾ ਯੂਜ਼ ਕਰਾਂਗੀ, ਤਾਂ ਮੈਂ ਵੀ ਤੁਹਾਡੇ ਅੱਗੇ ਲੰਬੀ ਸਾਰੀ ਗੁੱਤ ਲੈ ਕੇ ਹਾਜ਼ਰ ਹੋਵਾਂਗੀ। Thank you so much. ਠੀਕ ਹੈ ਜੀ, ਹੁਣ ਅਸੀਂ ਅੱਜ ਜੋ ਵੀ ਇਸ ਤੇਲ ਬਾਰੇ ਸੁਣਿਆ ਹੈ, ਠੀਕ ਹੈ, ਇਹਦੇ ਬੈਨੀਫਿਟ ਨੇ ਜੋ, ਠੀਕ ਹੈ, ਅੱਜ ਪਤਾ ਲੱਗਿਆ ਸਾਨੂੰ, ਤਾਂ ਮੈਨੂੰ ਚਾਹੀਦਾ ਕਿ ਮੈਨੂੰ ਵੀ ਵਰਤਣਾ ਚਾਹੀਦਾ ਕਿਉਂਕਿ ਮੇਰੇ ਵਾਲ ਵੀ ਛੋਟੇ ਨੇ। ਤਾਂ ਕਿਹਾ ਇਹਨਾਂ ਨੂੰ ਅੱਜ ਉਹ ਕਰਦੇ ਹਾਂ ਹੋਰ ਭੈਣਾਂ ਨਾਲ ਗੱਲ ਜੋ ਅੱਜ ਇੱਥੇ ਤੇਲ ਵਾਲਾਂ ਦੀ ਆਓ ਅੱਜ ਅਸੀਂ ਪਹੁੰਚਦੇ ਹਾਂ ਇਹਨਾਂ ਕੋਲੇ, ਤਾਂ ਪੁੱਛਦੇ ਹਾਂ ਇਹਨਾਂ ਬਾਰੇ ਤੇ ਕਿੱਥੋਂ ਆਏ ਨੇ ਤੇ ਇਹਨਾਂ ਦੇ ਕੀ ਨਾਮ ਨੇ। ਹਾਂਜੀ ਮੈਡਮ।
ਸਿਮਰਨ ਹੈ ਜੀ।
ਮੈਮ, ਕਿੱਥੋਂ ਆਏ ਹੋ ਤੁਸੀਂ?
ਮੈਂ ਮੌੜ ਮੰਡੀ ਤੋਂ ਜੀ।
ਅੱਛਾ ਮੈਮ, ਤੁਸੀਂ ਮਤਲਬ ਇਹ ਤੇਲ ਵਰਤਿਆ ਤੇ ਤੁਹਾਨੂੰ ਕੀ ਬੈਨੀਫਿਟ ਲੱਗੇ ਨੇ ਇਹਨਾਂ ਦੇ?
ਮੈਮ, ਬਹੁਤ ਵਧੀਆ ਹੈ ਜੀ। ਮੈਮ, ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀਗੀ ਵੀ ਮੇਰੇ ਵਾਲ ਕਦੇ ਵਧਣਗੇ, ਅਤੇ ਪਹਿਲਾਂ ਨਾਲੋਂ ਇੰਨਾ ਵਧੀਆ ਅੱਛਾ ਰਿਸਪੋਂਸ ਮਿਲਿਆ ਮੈਨੂੰ ਕਿ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਵੀ ਮੇਰੇ ਵਾਲ ਵੀ ਵਧੀਆ ਸ਼ਾਈਨਿੰਗ ਵਿੱਚ ਵੀ ਹੈ, ਡੈਂਡਰਫ ਵੀ ਮੈਮ ਕੋਈ ਨਹੀਂ ਹੈ, ਅਤੇ ਮੈਨੂੰ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਮੈਮ ਕਿ ਮੈਂ ਬਹੁਤ ਵਧੀਆ ਤੇਲ ਯੂਜ਼ ਕੀਤਾ।
ਠੀਕ ਹੈ।
ਅਤੇ ਮੈਂ ਦੂਜੀਆਂ ਭੈਣਾਂ ਨੂੰ ਵੀ ਇਹੀ ਕਹਿਣਾ ਚਾਹਵਾਂਗੀ ਜੀ ਵੀ ਤੁਸੀਂ ਵੀ ਇਹੀ ਤੇਲ ਯੂਜ਼ ਕਰੋ ਅਤੇ ਤੁਹਾਨੂੰ ਵੀ ਅੱਛੇ ਰਿਜ਼ਲਟ ਮਿਲਣਗੇ। ਕੋਈ ਡੈਂਡਰਫ ਨਹੀਂ, ਕੋਈ ਵੀ ਕਿਸੇ ਤਰ੍ਹਾਂ ਦੇ ਦੋ ਮੂੰਹੇ ਵਾਲ ਨਹੀਂ ਹੁੰਦੇ ਹੈ, ਸਿਲਕੀ ਰਹਿੰਦੇ ਵਾਲ ਅਤੇ ਬਹੁਤ ਅੱਛਾ ਰਿਜ਼ਲਟ ਹੈ ਜੀ।
ਠੀਕ ਹੈ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ, thank you. ਹਾਂਜੀ, ਅੱਗੇ ਗੱਲ ਕਰਦੇ ਹਾਂ ਰਮਨਦੀਪ ਕੌਰ ਨਾਲ ਜੋ ਆ ਚੁੱਕੇ ਨੇ ਕੋਟ ਫੱਤਾ ਤੋਂ।
ਮੇਰਾ ਨਾਮ ਰਮਨ ਹੈ। ਮੈਨੂੰ ਇਹ ਤੇਲ ਵਰਤੀ ਨੂੰ 1 ਮੰਥ ਕੰਪਲੀਟ ਹੋ ਗਿਆ ਹੈ। ਮੈਨੂੰ ਬਹੁਤ ਵਧੀਆ ਲੱਗਿਆ। ਵਾਲ ਮੇਰੇ ਪਹਿਲਾਂ ਬਹੁਤ ਬਹੁਤ ਥੋੜ੍ਹੇ ਹੁੰਦੇ ਸੀ ਵਾਲ। ਮੈਨੂੰ ਜਦੋਂ ਹੀ ਮੈਂ ਤੇਲ ਯੂਜ਼ ਕਰਨ ਲੱਗੀ, ਮੇਰੇ ਵਾਲਾਂ ਦੀ ਲੈਂਥ ਬਹੁਤ ਵਧ ਗਈ ਹੈ। ਮੇਰੇ ਵਾਲ ਦੋ ਮੂੰਹੇ ਸੀ ਪਹਿਲਾਂ, ਜੋ ਕਿ ਹੁਣ ਬਿਲਕੁਲ ਸਹੀ ਹੋ ਗਏ ਨੇ। ਮੈਂ ਇਹੀ ਗਾਈਡ ਕਰਦੀ ਹਾਂ ਕੁੜੀਆਂ ਨੂੰ ਵੀ ਵੱਧ ਤੋਂ ਵੱਧ ਇਹ ਤੇਲ ਯੂਜ਼ ਕਰਨ, ਜਿਨ੍ਹਾਂ ਨਾਲ ਤੁਹਾਡੀ ਵਾਲਾਂ ਦੀ ਲੈਂਥ ਵੀ ਜ਼ਿਆਦਾ ਹੋਏਗੀ ਅਤੇ ਤੁਹਾਡੇ ਵਾਲ ਵੀ ਵਧੀਆ ਰਹਿਣਗੇ। Thank.
ਠੀਕ ਹੈ ਜੀ, thank you so much. ਹਾਂਜੀ, ਅੱਗੇ ਗੱਲ ਕਰਦੇ ਹਾਂ ਦੂਜੇ ਨਾਲ। ਹਾਂਜੀ,
ਮਮਤਾ।
ਕਿੱਥੋਂ ਆਏ ਮੈਮ ਤੁਸੀਂ?
ਮੈਂ ਮੈਮ ਆਈ ਭੁੱਚੋ ਮੰਡੀ ਤੋਂ।
ਠੀਕ ਹੈ ਜੀ। ਅੱਛਾ, ਤੁਹਾਨੂੰ ਕਿਵੇਂ ਲੱਗਿਆ ਇਹ ਤੇਲ?
ਮੈਨੂੰ ਵਧੀਆ ਲੱਗਿਆ ਜੀ ਕਿ ਮੈਂ ਇਹਨਾਂ ਨਾਲ ਫਸਟ ਟਾਈਮ ਆਈ ਹਾਂ। ਇਹ ਮੇਰੇ ਫਰੈਂਡ ਆ, ਇਹਨਾਂ ਦੇ ਕਾਫੀ ਅੱਛੀ ਵਧੀਆ ਰਿਜ਼ਲਟ ਦਿੱਤਾ ਹੈ ਵੀ ਸ਼ਾਈਨਿੰਗ ਆ ਵਾਲ 'ਚ, ਇਹਨਾਂ ਦੇ ਵਾਲ ਦੀ ਲੌਂਗ ਹੈਲਥ ਵਗੈਰਾ ਵਧੀਆ ਹੈ, ਅਤੇ ਤਾਂ ਕਰਕੇ ਅੱਜ ਮੈਂ ਫਸਟ ਟਾਈਮ ਲੈਣ ਆਈ ਇਹਨਾਂ ਨੂੰ।
ਅੱਛਾ, thank you so much. ਹਾਂਜੀ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ, ਠੀਕ ਹੈ। ਇਹਨਾਂ ਦੇ ਬਹੁਤ ਵਧੀਆ ਬੈਨੀਫਿਟ ਨੇ ਜੋ ਇਹਨਾਂ ਨੇ ਦੱਸੇ ਆ, ਠੀਕ ਹੈ। ਅੱਛਾ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ ਤੇ ਅੱਗੇ ਵੀ ਆਪਾਂ ਇਸਦੇ ਮਤਲਬ ਬੈਨੀਫਿਟ ਦੱਸਦੇ ਰਹਾਂਗੇ, ਤਾਂ ਫਿਰ ਮਿਲਾਂਗੇ। ਮੈਨੂੰ ਦਿਓ ਇਜਾਜ਼ਤ, ਠੀਕ ਹੈ, ਧੰਨਵਾਦ। ਹਾਂਜੀ, ਇਹਨਾਂ ਤੋਂ ਆਪਾਂ ਜਾਣਕਾਰੀ ਜੋ ਵੀ ਲੈਤੇ ਤੋਂ ਬਹੁਤ ਚੰਗਾ ਲੱਗਿਆ, ਠੀਕ ਹੈ। ਹੁਣ ਆਓ ਮੈਡਮ ਨੂੰ ਪੁੱਛਦੇ ਹਾਂ ਕਿ ਇਹਨਾਂ ਦੇ ਸ਼ਾਪ ਦਾ ਐਡਰੈਸ ਕੀ ਹੈ।
ਮੇਰੀ ਸ਼ੋਪ ਦਾ ਐਡਰੈਸ ਜਿਹੜਾ ਹੈ ਬੜਾ ਹੀ ਈਜ਼ੀ ਹੈ। ਇਹ ਆਪਣਾ ਬਠਿੰਡਾ ਦਾ ਬੱਸ ਸਟੈਂਡ ਹੈ ਅਤੇ ਬੱਸ ਸਟੈਂਡ ਦੀ ਬੈਕ ਸਾਈਡ ਛੋਟਾ ਗੇਟ, ਗਲੀ ਨੰਬਰ 2, ਲਵਲੀ ਸਵੀਟ ਸ਼ੋਪ ਦੀ ਸਿੱਧੀ ਸਟਰੀਟ ਆ ਜਿਓ, ਹੋਟਲ ਮਧੂਬਨ ਦੇ ਨਾਲ। ਨਾਲੇ ਨੀਚੇ ਸਾਡੇ ਨੰਬਰ ਦਿੱਤੇ ਹੋਣਗੇ, ਪਲੀਜ਼ ਉਹਨਾਂ 'ਤੇ ਵੀ ਸਾਨੂੰ ਕਾਲ ਕਰਕੇ ਈਜ਼ੀਲੀ ਆਪਣਾ ਆਇਲ ਤੁਸੀਂ ਪ੍ਰਾਪਤ ਕਰ ਸਕਦੇ ਹੋ।
ਠੀਕ ਹੈ, thank you ma'am, thank you so much. ਤਾਂ ਹੁਣ ਤੁਹਾਡੇ ਲਈ ਬਹੁਤ ਈਜ਼ੀ ਹੋ ਗਿਆ, ਠੀਕ ਹੈ। ਮੈਮ ਨੇ ਬਹੁਤ ਹੀ ਪ੍ਰੋਪਰ ਐਡਰੈਸ ਵੀ ਦਿੱਤਾ ਹੈ, ਠੀਕ ਹੈ, ਨੰਬਰ ਵੀ ਨੀਚੇ ਡਾਲ ਦਿੱਤਾ ਹੈ। ਤਾਂ ਹੁਣ ਪਲੀਜ਼ ਸਾਡੇ ਚੈਨਲ ਨਾਲ ਜੁੜੇ ਰਹੋ, ਠੀਕ ਹੈ। ਇਹਨੂੰ like, subscribe and comment and share ਕਰਿਓ। ਤਾਂ ਹੁਣ ਮੈਂ ਵੀ ਉਹ ਤੇਲ ਦਾ ਯੂਜ਼ ਕਰਾਂਗੀ, ਤਾਂ ਮੈਂ ਵੀ ਤੁਹਾਡੇ ਅੱਗੇ ਲੰਬੀ ਸਾਰੀ ਗੁੱਤ ਲੈ ਕੇ ਹਾਜ਼ਰ ਹੋਵਾਂਗੀ। Thank you so much.